ਮੰਮੀ, ਦੇਖਿਆ, ਜੱਸੀ ਹਟਦਾ ਨਹੀਂ।
ਕਿਉਂ ਵੇ, ਕੁੜੀ ਨੂੰ ਤੰਗ ਕੀਤਾ ਪਿਆ ਤੂੰ? ਸਾਰੀ ਦਿਹਾੜੀ ਨਾ ਤਾਂ ਪੜਦਾ ਨਾ ਪੜਨ ਦਿੰਨਾ।
ਆ ਪਾਣੀ ਲਿਆਇਓ।
ਭਵਨ ਦੇ ਸਕੂਲ 'ਚ ਫੋਨ ਆਇਆ ਜੀ। ਨਾ ਤਾਂ ਉਹ ਪੜ੍ਹਦਾ ਗਾ, ਸ਼ਰਾਰਤਾਂ ਵੱਧ ਕਰਦਾ ਜੀ।
ਕੀ ਕਹਿੰਦੇ?
ਥੋੜ੍ਹਾ ਜਿਹਾ ਉਹਨੂੰ ਘੂਰੋ ਜੀ।
ਕਿੱਥੇ ਆ ਉਹ?
ਅੰਦਰ ਆ ਜੀ।
ਉਰੇ ਆ ਓਏ।
ਹਾਂਜੀ।
ਸਕੂਲ ਚੋਂ ਸ਼ਿਕਾਇਤਾਂ ਆਉਂਦੀਆਂ ਤੇਰੀਆਂ, ਪੜ੍ਹਦਾ ਨਹੀਂ ਤੂੰ?
ਮੈਂ ਤਾਂ ਪੜ੍ਹਦਾ ਹੀ।
ਜੇ ਪੜ੍ਹਦਾ ਹੋਵੇਂ ਫਿਰ ਤੇਰੇ ਫੋਨ ਕਾਹਨੂੰ ਆਉਣ ਮੈਡਮ ਦੇ? ਪੜ੍ਹਦਾ ਨਹੀਂ ਹੈਗਾ ਤੂੰ।
ਨਹੀਂ, ਮੈਂ ਤਾਂ ਪੜ੍ਹਦਾ, ਪੜ੍ਹਿਆ ਕਰੂੰਗਾ।
Bhoota wali haveli ਛੱਡਿਓ, ਮੈਂ ਖੁਦ ਆਪ ਦੇਖੀ ਆ।
ਨਹੀਂ, ਮੈਂ ਪੜ੍ਹਿਆ ਕਰੂੰਗਾ।
ਦੇਖ ਲੈ, ਜੇ ਪੜ੍ਹਿਆ ਕਰੇਂਗਾ ਤਾਂ ਦੱਸ ਦੇ, ਨਹੀਂ ਫਿਰ ਮੈਂ ਤੈਨੂੰ ਪੱਕਾ ਛੱਡਿਆਊਂ ਉੱਥੇ ਹੀ। ਚੱਲ ਅੰਦਰ ਜਾ ਕੇ ਪੜ੍ਹੋ ਤੂੰ। ਰੋਟੀ ਪਾਣੀ ਬਣਾ ਜਾ ਕੇ, ਮੈਂ ਇੰਨੇ ਨਹਾ ਧੋ ਕੇ ਆਉਣਾ।
ਠੀਕ ਹੈ।
दारू पीने, बकरी बुलानी, दो काम भैया की। वो साला वो पुलिस वाले ने हमें मार के थोपड़ा पूरा जबरा ही हिला डाली। कहता है रात को मास्क लगाओ। अरे भाई, रात को कोई ना कोई मास्क लगाता है क्या?
पूरा जबड़ा हिला दिया रे पुलिस वाले ने मार के।
ਪੱਤੇ ਨਾ ਖੇਡ।
ਲੁਕੋ ਕੇ ਰੱਖਾ ਉਹਦੇ। ਚੱਲ ਛੋਟੀ ਹੈ। ਚੱਲ ਚੱਲ, ਪੜਦੇ ਵਧੀਆ ਰਹੇਗਾ।
ਉਹ ਤਾਇਆ ਤੇਰੇ ਪੱਤੇ ਦੇਖੀ ਜਾਂਦਾ ਹੈ।
ਇਹਦੇ ਪੱਤੇ ਹੀ
ਤੂੰ ਦੱਸ ਭਤੀਜ, ਕੀ ਹਾਲ ਹੈ?
ਤੈਨੂੰ ਪਿੰਡ ਬਾਰੇ ਕੁਝ ਪਤਾ ਲੱਗਿਆ?
ਮੈਂ ਕਿਹੜਾ ਅੰਤਰਜਾਮੀ ਆ, ਜੇ ਕੋਈ ਦੱਸੇਗਾ ਤਾਂ ਹੀ ਪਤਾ ਲੱਗੂ।
ਲੈ, ਉਹ ਤੂੰ ਤਾਂ ਮਜ਼ਾਕ 'ਚ ਲੈਣਾ ਚਾਚਾ। ਕੱਲ ਜੈਲੇ ਕਾ ਕਾਲੂ ਗਾਇਬ ਹੋ ਗਿਆ ਹਵੇਲੀ ਕੋਲੋਂ।
ਹੈ ਸੱਚੀ?
ਹੋਰ।
ਮੈਂ ਨਹੀਂ ਮੰਨਦਾ।
ਪੁਲਿਸ ਵੀ ਕੁਝ ਨਹੀਂ ਕਰ ਰਹੀ, ਪੰਜਵਾਂ ਛੇਵਾਂ ਬੰਦਾ ਗਾਇਬ ਹੋ ਗਿਆ।
ਬਾਈ, ਪੁਲਿਸ ਪਾਲਸ ਥੋੜਾ ਕੁਛ ਕਰੂਗੀ, ਇਹਦਾ ਤਾਂਤਰਿਕ ਨੂੰ ਬੁਲਾਉਣਾ ਪਊਗਾ। ਨਾਲੇ ਇਹ ਪੁਲਿਸ ਥੋੜੀ ਨਾ ਹੱਥ ਕੜੀ ਲਾਊਗੀ ਭੂਤ ਪ੍ਰੇਤਾਂ ਨੂੰ, ਇਹ ਤਾਂ ਬੋਤਲਾਂ 'ਚ ਬੰਦ ਹੁੰਦੀਆਂ ਨੇ।
ਠੀਕ ਹੈ, ਠੀਕ ਹੈ।
ਹੋਰ।
ਵੀਰੇ, ਤੈਨੂੰ ਘਰੇ ਬੁਲਾ ਲਈ।
ਉਹ ਚੱਲ ਆ ਗਿਆ ਮੈਂ, ਘਰ ਦੇ ਕਿਹੜਾ ਟਿਕਣ ਦਿੰਦੇ ਨੇ ਕਿਤੇ।
ਇਹਦਾ ਤਾਇਆ ਹੁਣ ਰੱਬੇ ਜਾਣਦਾ ਕੀ ਬਣੂ ਸਾਡੇ ਪਿੰਡ ਦਾ।
ਪਰਮਾਤਮਾ ਨੂੰ ਪਤਾ ਹੈ, ਅਸੀਂ ਤਾਂ ਇੱਥੇ ਹੀ ਗਿੱਡੇ ਖਾਂਦੇ ਫਿਰਦੇ ਹਾਂ ਵੀ ਕੀ ਕੀ ਬਣੂ। ਨੌਜਵਾਨ ਪਿੰਡ ਦਾ ਨਦੀ ਦੇ ਕਿਨਾਰੇ ਆ, ਭੂਤਾਂ ਦਾ
ਕਿਵੇਂ ਯਾਰ, ਤੁਸੀਂ ਦੋਵੇਂ ਡਰੇ ਬੈਠੇ ਹੋ?
ਭੂਤਾਂ ਵਾਲੀ ਹਵੇਲੀ।
ਭੂਤਾਂ ਵਾਲੀ ਹਵੇਲੀ?
ਹਾਂ ਯਾਰ, ਕੱਲ ਮੈਂ ਸੱਤ ਵਿੱਚ ਵੀਰੇ ਨੂੰ ਬੁਲਾਉਣ ਗਿਆ ਸੀ, ਉੱਥੇ ਭੂਤਾਂ ਵਾਲੀ ਹਵੇਲੀ ਦੀਆਂ ਗੱਲਾਂ ਕਰ ਰਹੀ ਸੀ।
ਕੀ ਗੱਲਾਂ ਕਰ ਰਹੇ ਸੀ ਭੂਤਾਂ ਵਾਲੀ ਹਵੇਲੀ ਬਾਰੇ ਉਹ?
ਉੱਥੇ ਆਪਣੇ ਪਿੰਡ ਦੇ ਪੰਜ ਛੇ ਬੰਦੇ ਗਾਇਬ ਹੋ ਗਏ, ਉੱਥੇ ਭੂਤਾਂ ਰਹਿੰਦੀਆਂ ਨੇ। ਮੈਨੂੰ ਤਾਂ ਡਰ ਲੱਗੀ ਜਾਂਦਾ।
ਹਾਂ ਯਾਰ, ਮੇਰੇ ਪਾਪਾ ਨੇ ਵੀ ਦੇਖਿਆ ਭੂਤ। ਉਹਨਾਂ ਨੇ ਕਿਹਾ ਜੇ ਤੂੰ ਸਕੂਲ ਦਾ ਕੰਮ ਨਾ ਕੰਪਲੀਟ ਕੀਤਾ ਤਾਂ ਤੈਨੂੰ ਵੀ ਉੱਥੇ ਹੀ ਛੱਡਿਆ ਹੋਣਾ ਭੂਤਾਂ ਵਾਲੀ ਹਵੇਲੀ 'ਚ। ਮੈਂ ਤਾਂ ਆਪ ਕੱਲ੍ਹ ਦਾ ਡਰਿਆ ਪਿਆ।
ਹਾਂ ਯਾਰ, ਮੈਂ ਤਾਂ ਆਪਣੇ ਕਮਰੇ ਦੀ ਲਾਈਟ ਵੀ ਨਹੀਂ ਬੰਦ ਕਰਕੇ ਪੈਂਦਾ, ਮੈਨੂੰ ਤਾਂ ਡਰ ਲੱਗਦਾ। ਮੈਨੂੰ ਤਾਂ ਮੇਰੇ ਪਰਛਾਵੇਂ ਤੋਂ ਵੀ ਡਰ ਲੱਗਣ ਲੱਗ ਗਿਆ ਯਾਰ।
ਉਹ ਕੋਈ ਭੂਤਾਂ ਪਾਤਾਂ ਨਹੀਂ ਹੁੰਦੀਆਂ। ਮੈਨੂੰ ਮੇਰੇ ਪਾਪਾ ਕਹਿੰਦੇ ਨੇ ਵੀ ਇਹ ਤਾਂ ਕੱਲੀਆਂ ਫਿਲਮਾਂ 'ਚ ਹੁੰਦੀਆਂ ਨੇ, ਅਸਲ 'ਚ ਨਹੀਂ ਹੁੰਦੀਆਂ ਇਹ।
ਤੇ ਮੇਰੇ ਪਾਪਾ ਮੈਨੂੰ ਡਰਾ ਰਹੇ ਨੇ।
ਚੱਲ ਅੱਜ ਰਾਤ ਆਪਾਂ ਚੱਲ ਕੇ ਦੇਖਦੇ ਹਾਂ ਹਵੇਲੀ 'ਚ।
ਹੁੰਦਾ ਯਾਰ, ਮੈਨੂੰ ਤਾਂ ਡਰ ਲੱਗਦਾ।
ਕਾਹਨੂੰ ਡਰਦਾ ਯਾਰ, ਮੈਂ ਹੈਗਾ ਤਾਂ ਸਹੀ ਆ।
ਤਾਂ ਫਿਰ ਚੱਲ ਕੇ ਦੇਖ ਲੈਂਦੇ ਆ।
ਪੱਕਾ? ਪੱਕਾ ਯਾਰ, ਮੈਂ ਹੈਗਾ ਤਾਂ ਹੈਗਾ, ਕਾਹਨੂੰ ਡਰਦਾ।
ਪਵਨ, ਤੁਸੀਂ ਕਿੱਧਰ?
ਬਸ ਭੂਤ ਵਾਲੀ ਹਵੇਲੀ ਨਹੀਂ ਚੱਲੇਗੀ।
ਜੇ ਚੱਲਣਾ ਤਾਂ ਆ ਜਾਓ।
ਨਾ ਨਾ, ਅਸੀਂ ਨਹੀਂ ਆਉਣਾ।
ਸੇਵਕਾ, ਤੂੰ ਚੱਲ।
ਡਰ
ਨਾ ਨਾ, ਮੈਨੂੰ ਤਾਂ ਪਹਿਲਾਂ ਹੀ ਡਰ ਲੱਗਦਾ, ਮੈਂ ਤਾਂ ਨਹੀਂ ਜਾਂਦਾ।
ਯਾਰ, ਮੈਨੂੰ ਤਾਂ ਡਰ ਲੱਗੀ ਜਾਂਦਾ, ਮੈਂ ਬਾਹਰ ਨੂੰ ਚੱਲੀਏ ਫਿਰ।
ਮੈਨੂੰ ਲੱਗਦਾ ਇਹਦੀ ਪੈਂਟ ਵੀ ਗਿੱਲੀ ਹੋ ਗਈ।
ਗਿੱਲੀ ਹੋਣ ਦੇ ਨਾਲ ਨਾਲ ਪੀਲੀ ਵੀ ਹੋ ਜੂਗੀ।
ਮੈਂ ਕਿਹਨੂੰ ਦੱਸਾਂ? ਨਾ ਮੰਮੀ ਘਰੇ ਆ, ਡੈਡੀ ਕੰਮ ਤੇ ਆ। ਕੀ ਕਰਾਂ? ਡੈਡੀ ਨੂੰ ਫੋਨ ਲਾਉਂਦੀ। Hello daddy. ਹਾਂ ਡੈਡੀ, ਭੂਤਾਂ ਵਾਲੀ ਹਵੇਲੀ। ਤੁਸੀਂ ਜਲਦੀ ਆ ਜਾਓ, ਮੈਨੂੰ ਬਹੁਤ ਡਰ ਲੱਗ ਰਿਹਾ।
ਸਰਪੰਚ ਸਾਹਿਬ।
ਬਾਈ ਜੀ, ਜਾਣ ਦੋ ਜੀ, ਮੈਨੂੰ ਜਾਣ ਦੋ।
ਇਹ ਇਹਦੇ ਨਾਲ ਦੋ ਹੋਰ ਨੇ, ਤਿੰਨ।
ਕੌਣ ਨੇ ਤੇਰੇ ਨਾਲ ਦੋ ਹੋਰ? ਕੌਣ ਨੇ ਕੁੱਤੇ? ਕਿਹੜੇ ਨਾਲ ਨੇ ਤੇਰੇ ਨਾਲ? ਦੱਸ ਕਿੱਧਰ ਨੇ? ਉਧਰੋਂ।
ਹਾਂਜੀ ਜਨਾਬ, ਤੁਹਾਡੇ ਚਾਰ ਬੰਦੇ ਤੁਹਾਨੂੰ ਮਿਲ ਜਾਣਗੇ ਸਵੇਰ ਤੱਕ ਤੇ ਸਾਨੂੰ ਸਾਡਾ ਪੈਸਾ ਟਾਈਮ ਸਿਰ ਮਿਲ ਜਾਣਾ ਚਾਹੀਦਾ। ਹਾਂ ਵੀ ਸੰਨੀ, ਉਹ ਜਿਹੜੇ ਦੋ ਬੱਚੇ ਸੀਗੇ ਉਹ ਠੀਕ ਤਰ੍ਹਾਂ ਬੰਨੇ ਹੋਏ ਨੇ?
ਹਾਂ ਬਾਈ ਰਿੱਕੀ, ਲੱਗਿਆ ਕੰਮ।
ਲੱਗਦਾ ਕੋਈ ਆ ਰਿਹਾ।
ਉਹ ਬਾਈ ਰਿੱਕੀ ਹੋ ਗਿਆ, ਉਹ ਡਰੀ ਜਾਣਾ।
ਨਹੀਂ ਨਹੀਂ, ਇਹ ਇੱਕ ਬੰਦੇ ਦੀ ਆਵਾਜ਼ ਨਹੀਂ, ਇਹ ਲੱਗਦਾ ਪਿੰਡ ਵਾਲੇ ਹੈਗੇ ਆ।
ਫੇਰ ਤਾਂ ਬਾਈ ਆਪਾਂ ਨੂੰ ਭੱਜਣ ਦਾ ਹੀ ਫਾਇਦਾ ਹੈ।
ਫੜ ਲਓ, ਫੜ ਲਓ, ਫੜ ਲਓ, ਆਪ ਹੀ ਆਪ ਹੀ।
ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਤੁਸੀਂ ਸਾਨੂੰ ਆਹੀ ਹੈ ਭੂਤਾਂ ਵਾਲੀ ਹਵੇਲੀ ਦੀ ਅਸਲੀ ਭੂਤਨੀ ਸਰਪੰਚ ਸਾਹਿਬ ਜਿਹੜੀ ਫੜੀ ਗਈ।
ਤੁਸੀਂ ਕੀ ਸੋਚਿਆ ਸੀ ਫੜੇ ਨਹੀਂ ਜਾਵਾਂਗੇ? ਸੌ ਦਿਨ ਚੋਰ ਦਾ, ਇੱਕ ਦਿਨ
ਸਾਡੇ ਪਿੰਡ ਤੋਂ ਇੰਨੇ ਬੰਦੇ ਗਾਇਬ ਹੋਇਆ, ਕਿੱਥੇ ਆਓ?
ਅਸੀਂ ਉਹਨਾਂ ਨੂੰ ਅੱਗੇ ਵੇਚਦੇ ਹਾਂ, ਇਹ ਅੰਗ ਕੱਢ ਕੇ ਅੱਗੇ ਵੇਚਦੇ ਨੇ, ਤਸਕਰੀ ਕਰਦੇ ਨੇ ਤੇ ਉਹਨਾਂ ਤੋਂ ਸਾਨੂੰ ਪੈਸੇ ਮਿਲਦੇ ਨੇ। ਅਸੀਂ ਪਿੰਡ 'ਚ ਅਈਆਂ ਜਿਹੀਆਂ ਸੁੰਨਸਾਨ ਜਗ੍ਹਾ ਹੀ ਲੱਭਦੇ ਹਾਂ ਜਿੱਥੇ ਸਾਨੂੰ ਇਹੋ ਜਿਹੇ ਕੰਮ ਕਰਨ 'ਚ ਆਸਾਨੀ ਹੁੰਦੀ ਹੈ।
ਤੇ ਅਸੀਂ ਨਾ ਜੀ ਲੋਕਾਂ ਦੇ ਦਿਲ ਦੇ ਵਿੱਚ ਡਰ ਬੈਠਾਉਂਦੇ ਹਾਂ, ਇਹਨੂੰ ਭੂਤ ਬਣਾ ਕੇ ਰਾਤ ਨੂੰ ਭੇਜ ਦਿੰਦੇ ਹਾਂ ਤੇ ਬਾਕੀ ਦੁਨੀਆ ਅੰਧ ਵਿਸ਼ਵਾਸ ਤੇ ਵਿਸ਼ਵਾਸ ਬਹੁਤ ਜ਼ਿਆਦਾ ਕਰਦੀ ਹੈ, ਤਾਂ ਕਰਕੇ ਸਾਨੂੰ ਹੋਰ ਵੀ ਜ਼ਿਆਦਾ ਆਸਾਨੀ ਹੁੰਦੀ ਹੈ ਜੀ ਇਹ ਕੰਮ ਕਰਨ 'ਚ।
ਮੈਂ ਉਹਨਾਂ ਨੂੰ ਭੂਤਨੀ ਬਣ ਕੇ ਡਰਾਉਣੀ ਆ ਤੇ ਇਹ ਸਾਰੇ ਉਹਨਾਂ ਨੂੰ ਕਿਡਨੈਪ ਕਰ ਲੈਂਦੇ ਨੇ।
ਇਸ ਲਈ ਦਿਨੇ ਅਸੀਂ ਆਰਾਮ ਕਰਦੇ ਹਾਂ ਤੇ ਰਾਤ ਨੂੰ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਾਂ।
ਤੇ ਫਿਰ ਹੋਰ ਅਸੀਂ ਕਰੀਏ ਵੀ ਕੀ ਕਰੀਏ? ਇੰਨਾ ਪੜ੍ਹ ਲਿਖ ਕੇ ਸਰਕਾਰ ਨੌਕਰੀਆਂ ਉਹ ਨਹੀਂ ਦਿੰਦੀ ਹੈਗੀ।
ਨਸ਼ਾ ਵੀ ਇੰਨਾ ਵੱਧ ਰਿਹਾ ਹੈਗਾ, ਜਿਹਦੇ ਕਰਕੇ ਸਾਨੂੰ ਇਹੀ ਰਸਤਾ ਸਹੀ ਲੱਗਿਆ ਵੀ ਅਸੀਂ ਬੱਚੇ ਕਿਡਨੈਪ ਕਰਦੇ ਸੀਗੇ।
ਤੇ ਬਾਕੀ ਜੇ ਕੰਮਾਂ ਕਾਰਾਂ ਤੇ ਵੀ ਲੱਗਦੇ ਆ, ਲੋਕ ਐਂ ਸੋਚਦੇ ਨੇ ਵੀ ਵਿਹਲੇ ਆ, ਦਿਹਾੜੀ ਪੂਰੀ ਮਿਲਦੀ ਨਹੀਂ, ਹੋਰ ਕਰੀਏ ਤਾਂ ਕੀ ਕਰੀਏ ਅਸੀਂ, ਸਾਡੇ ਲਵੇ ਹੋਰ ਕੋਈ ਰਸਤਾ ਨਹੀਂ ਸੀਗਾ ਇਸ ਕੰਮ ਤੋਂ ਇਲਾਵਾ।
ਸਰਕਾਰ ਉਹ ਸਰਕਾਰ ਸਾਨੂੰ ਕੰਮ ਨਹੀਂ ਦਿੰਦੀ ਜੀ, ਸਾਡੀ ਪੜ੍ਹਾਈ ਦਾ ਮੁੱਲ ਨਹੀਂ ਪੈ ਰਿਹਾ, ਤਾਂ ਕਰਕੇ ਇਹ ਰਸਤਾ ਸਾਨੇ ਚੁਣਿਆ। ਅਸੀਂ ਵੀ ਮਜਬੂਰ ਸੀਗੇ ਘਰੋਂ, ਸਾਨੇ ਵੀ ਖਰਚਾ ਚਲਾਉਣਾ ਆਪਦਾ ਘਰ ਦਾ।
ਇਹ ਜਿਹੜੇ ਚਾਰ ਬੰਦੇ
ਸਰਪੰਚ ਸਾਹਿਬ, ਆਪਾਂ ਵੀ ਵਹਿਮਾਂ ਭਰਮਾਂ ਤੋਂ ਦੂਰ ਰਹੀਏ, ਇਹਨਾਂ ਨੂੰ ਬਚਾਈਏ ਜਵਾਕਾਂ ਨੂੰ। ਮੇਰੀ ਗਲਤੀ ਕਰਕੇ ਅੱਜ ਮੇਰੇ ਬੱਚੇ ਦੀ ਤੇ ਸਾਰੇ ਬੱਚਿਆਂ ਦੀ ਜਾਨ ਖਤਰੇ ਵਿੱਚ ਪਈ ਹੈ ਜੀ।
ਕਾਨੂੰਨ ਦੇ ਹਵਾਲੇ ਕਰਦੇ ਆ ਤੇ ਇਹਨਾਂ ਨੂੰ ਕਾਨੂੰਨ ਆਪੇ ਸਜ਼ਾ ਦੇਊਗਾ।